ਮੇਰੇ ਨਾਲ ਤੇਰਾ ਲਵ you ਆ, ਮੇਰੇ ਨਾਲ ਰਹਿਣਾ ਚਾਹੀਦਾ।
ਪੰਜਾਬ ਦੇ ਮਸ਼ਹੂਰ Singer Rajvir Jawanda, ਜਿਨ੍ਹਾਂ ਨੇ ਕਿ ਪੰਜਾਬੀ ਇੰਡਸਟਰੀ ਨੂੰ ਬਹੁਤ ਹੀ ਸੋਹਣੇ ਗਾਣੇ ਦਿੱਤੇ ਨੇ, ਬੀਤੇ ਦਿਨ ਪਹਿਲਾਂ ਹੀ ਉਹ ਇੱਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ, ਜਿਹਦੇ ਕਰਕੇ ਉਹਨਾਂ ਦਾ ਬ੍ਰੇਨ ਡੈਮੇਜ ਹੋ ਗਿਆ ਅਤੇ ਜਦੋਂ ਰਾਜਵੀਰ ਜਵੰਦਾ ਹਸਪੀਟਲ ਸਨ, ਉਹਨਾਂ ਨੂੰ ਦੋ ਵਾਰੀ ਹਾਰਟ ਅਟੈਕ ਵੀ ਆਇਆ ਸੀ। ਪਰ ਪਰਮਾਤਮਾ ਦੀ ਕਿਰਪਾ ਨਾਲ ਅੱਜ ਰਾਜਵੀਰ ਜਵੰਦਾ ਬਿਲਕੁਲ ਠੀਕ ਨੇ ਅਤੇ ਖੁਦ ਸਾਹ ਲੈ ਰਹੇ ਨੇ। ਰਾਜਵੀਰ ਜਵੰਦਾ ਦੇ ਪਰਿਵਾਰਕ ਮੈਂਬਰਾਂ ਤੋਂ ਇੱਕ ਖਬਰ ਨਿਕਲ ਕੇ ਸਾਡੇ ਸਾਹਮਣੇ ਆ ਰਹੀ ਹੈ, ਜੋ ਕਿ ਰਾਜਵੀਰ ਜਵੰਦਾ ਦੀ ਪਤਨੀ ਬਾਰੇ ਹੈ। ਰਾਜਵੀਰ ਜਵੰਦਾ ਦੀ ਵਾਈਫ ਨੇ ਕਿਹਾ ਸੀ ਕਿ ਜਦੋਂ ਰਾਜਵੀਰ ਜਵੰਦਾ ਘਰੋਂ ਜਾਣ ਲੱਗੇ ਸੀ ਤਾਂ ਮੈਂ ਉਹਨਾਂ ਨੂੰ ਰੋਕਿਆ ਵੀ ਸੀ ਕਿ ਤੁਸੀਂ ਨਾ ਜਾਓ, ਪਰ ਮੇਰੇ ਰੋਕਦੇ ਰੋਕਦੇ ਰਾਜਵੀਰ ਜਵੰਦਾ ਘਰੋਂ ਚਲੇ ਗਏ। ਇਸ ਕਰਕੇ ਸਿਆਣੇ ਸੱਚ ਹੀ ਕਹਿੰਦੇ ਨੇ ਕਿ ਜੇਕਰ ਕੋਈ ਤੁਹਾਨੂੰ ਬਹੁਤਾ ਰੋਕਦਾ ਹੈ ਤਾਂ ਰੁਕ ਜਾਣਾ ਚਾਹੀਦਾ ਹੈ। ਪੰਜਾਬ ਦੇ ਬਹੁਤ ਸਾਰੇ ਸਿੰਗਰ ਰਾਜਵੀਰ ਜਵੰਦਾ ਨੂੰ ਮਿਲਣ ਹਸਪੀਟਲ ਪਹੁੰਚੇ ਨੇ। ਇਸ ਤੋਂ ਇਲਾਵਾ ਅੱਜ ਸੀਐਮ ਭਗਵੰਤ ਮਾਨ ਵੀ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਮਿਲੇ ਨੇ। ਤੁਸੀਂ ਸਾਰੇ ਅਰਦਾਸ ਜ਼ਰੂਰ ਕਰਿਓ ਕਿ ਰਾਜਵੀਰ ਜਵੰਦਾ ਜਲਦ ਤੋਂ ਜਲਦ ਠੀਕ ਹੋ ਜਾਣ।